ਕਿੰਨਾ ਇੰਜੋਏ ਕਰਨ ਦੀਆਂ ਵਾ।
ਕਿਰਨ ਬੇਟਾ, ਇੱਥੇ ਬੈਠੇ ਹੋ?
ਹਾਂ, ਹਾਂਜੀ ਮੰਮੀ, ਤੁਸੀਂ ਆ ਗਏ? ਆ ਜਾਓ, ਬਹਿ ਜਾਓ।
ਹਾਂ ਬੇਟਾ, ਮੈਂ ਆ ਗਈ। ਕੀ ਕਰਦੀ ਪਈ ਇੱਥੇ?
ਮੈਂ ਮੰਮੀ ਕਰਨਾ ਕੀ ਆ, ਤੁਹਾਨੂੰ ਪਤਾ ਮੈਂ ਨਾ ਬੋਰ ਹੁੰਦੀ ਸੀ ਬੈਠੇ ਬੈਠੇ।
ਕਿਉਂ?
ਤੁਹਾਨੂੰ ਪਤਾ ਮੈਂ ਤੁਹਾਨੂੰ ਪਤਾ ਤੇ ਹੈਗਾ ਮੈਂ ਕੀ ਵੇਖਣ ਨੀ ਆ, ਵੇਖੋ ਮੰਮੀ, ਮੈਂ ਨਾ ਉੱਥੇ ਸਾਡੇ ਹਿਮਾਚਲ ਦੇ ਵਿੱਚ ਤੀਆਂ ਦਾ ਤਿਉਹਾਰ ਬੜੇ ਵਧੀਆ ਤਰ੍ਹਾਂ ਮਨਾਉਂਦੇ ਸੀਗੇ।
ਤੀਆਂ ਦਾ ਤਿਉਹਾਰ।
ਉੱਥੇ ਨਾ ਹਰੀਆਂ ਚੂੜੀਆਂ, ਮਹਿੰਦੀ, ਡਾਂਸ, ਬੜਾ ਕੁਛ ਹੋਰ ਵੀ ਕਰਦੇ ਸੀਗੇ। ਅਤੇ ਉੱਥੇ ਇੱਥੇ ਜਿਵੇਂ ਖੀਰ ਪੂੜੇ ਆ ਹੈ ਨਾ, ਉੱਥੇ ਪਤਾ ਕੀ ਹੁੰਦਾ ਸੀਗਾ? ਉੱਥੇ ਹੁੰਦੇ ਸੀ ਗੇਵਰ।
ਅੱਛਾ
ਹਾਂਜੀ ਮੰਮੀ, ਅਤੇ ਮਹਿੰਦੀ ਤਾਂ ਮੈਂ ਲਾ ਲਈ ਆ, ਪਰ ਇੱਥੇ ਮੇਰੀ ਕੋਈ ਸਹੇਲੀ ਨਹੀਂ ਆ, ਨਾ ਇੱਥੇ ਮੈਂ ਕਿਸੇ ਨੂੰ ਜਾਣਦੀ ਆ। ਅਤੇ ਇਸ ਕਰਕੇ ਨਾ ਮਹੀਨਾ ਤਾਂ ਸਾਉਣ ਦਾ ਵਾ, ਪਰ ਮੈਂ ਬੜੀ ਬੋਰ ਹੋਣੀ ਆ। ਅਤੇ ਜੇ ਮੈਂ ਉੱਥੇ ਹੁੰਦੀ ਨਾ, ਮੈਂ ਜਾ ਨਹੀਂ ਪਾਈ। ਵੈਸੇ ਤਾਂ ਤੁਸੀਂ ਮੈਨੂੰ ਕਹਿੰਦੇ ਸੀਗੇ ਚੱਲ ਜਾ ਚੱਲ ਜਾ, ਪਰ ਮੈਂ ਸੋਚਿਆ ਮੈਂ ਤੁਹਾਨੂੰ ਇਕੱਲੀ ਛੱਡ ਕੇ ਕਿੱਥੇ ਜਾਵਾਂ। ਤੁਸੀਂ ਵੀ ਮੇਰੇ ਨਾਲ ਜਾਣ ਨੂੰ ਤਿਆਰ ਨਹੀਂ ਹੁੰਦੇ ਸੀ, ਤਾਂ ਕਰਕੇ ਮੈਂ ਗਈ ਵੀ ਨਹੀਂ ਮੰਮੀ। ਉਹ ਤੇ ਸਾਰੇ ਮੈਨੂੰ ਫੋਨ ਕਰਨ ਤੇ ਦਈਆਂ ਸੀ ਕਿ ਆਪਾਂ ਸੈਲੀਬ੍ਰੇਟ ਕਰਨ ਲੱਗੇ, ਤੂੰ ਵੀ ਆ ਜਾ।
ਅੱਛਾ, ਤੈਨੂੰ ਉੱਥੇ ਦੀ ਯਾਦ ਆਉਣ ਡਈ ਹੈ, ਤਾਂ ਕਰਕੇ ਤੂੰ ਚੁੱਪ ਕਰਕੇ ਬੈਠੀ ਹੈ।
ਹਾਂਜੀ ਮੰਮੀ। ਹਾਂਜੀ ਮੰਮੀ।
ਸਹੇਲੀਆਂ ਦੀ ਯਾਦ ਆਉਣ ਡਈ ਹੈ, ਤੀਆਂ ਮਨਾਉਣ ਦੀ ਯਾਦ ਆਉਣ ਡਈ। ਚੱਲ ਤੂੰ ਟੈਨਸ਼ਨ ਨਾ ਲੈ, ਤਿਆਰ ਹੋ ਤੂੰ, ਮੈਂ ਹੁਣੇ ਬੁਲਾਨੀ ਆ। ਆਪਾਂ ਘਰੇ ਤੀਆਂ ਮਨਾਉਂਦੇ ਹੁਣੇ ਹੀ, ਹੁਣੇ ਹੀ ਆਪਾਂ ਡਾਂਸ ਭੰਗੜੇ ਪਾਉਂਦੇ ਆ। ਤੂੰ ਤਿਆਰ ਹੋ, ਛੇਤੀ ਕਰ, ਆ ਜਾ।
ਘਰੇ ਮੰਮੀ?
ਹਾਂ, ਘਰੇ ਹੀ ਪੁੱਤ, ਵੇਖ ਮੈਂ ਮੰਗਾਨੀ ਉਹਨਾਂ ਨੂੰ ਸਹੇਲੀਆਂ ਨੂੰ ਹੁਣੇ ਹੀ, ਤੇ ਵੇਖ ਆਪਾਂ ਰੌਣਕ ਮੇਲਾ ਲਾਉਂਦੇ। ਆ ਜਾ ਤੂੰ, ਸਾਰੇ ਆਉਣਗੇ ਪੁੱਤ।
ਤੇ ਤੁਹਾਡੀਆਂ ਸਹੇਲੀਆਂ ਆ ਜਾਣਗੀਆਂ?
ਆ ਤੂੰ ਤਿਆਰ ਹੋ, ਉੱਠ, ਆ ਜਾ ਫਟਾਫਟ, ਮੈਂ ਕਰਦੀ ਇੰਤਜ਼ਾਮ, ਟੈਨਸ਼ਨ ਨਾ ਲਾ ਤੂੰ, ਆ ਜਾ।
ਚਲੋ ਮੰਮੀ, ਮੈਂ ਫਿਰ ਤਿਆਰ ਹੋ ਕੇ ਆਨੀ ਆ। ਮੈਨੂੰ ਤੇ ਅੱਗੇ ਹੀ ਬੜਾ ਚਾਅ ਵਾ ਇਹ ਸਭ ਚੀਜ਼ਾਂ ਕਰਨ ਦਾ। ਚਲੋ ਮੈਂ ਤਿਆਰ ਹੋਵਾਂ।
ਸੁਰਜੀਤ ਭੈਣ ਜੀ, ਕੀ ਗੱਲ ਹੋਈ?
ਹਾਂਜੀ।
ਮੈਨੂੰ ਤਾਂ ਰਾਜ ਦਾ ਫੋਨ ਆਇਆ, ਕੰਦੀ ਲੈ ਕੰਦੀ ਕੰਦੀ ਪੰਜ ਮਿੰਟ ਨਾ ਲਾ, ਤੂੰ ਜਿਤਨਾ ਬੈਠੀ ਉਤਰਾ ਹੀ ਆ ਜਾ।
ਕੀ ਕਹਿੰਦੀ ਹੈ?
ਭੈਣਾ, ਦੁਪਹਿਰ ਦੀ ਰੋਟੀ ਦਾ ਟਾਈਮ ਸੀ, ਮੇਰੀ ਤਾਂ ਨੂੰਹ ਰੋਟੀ ਬਣਾ ਕੇ ਦੇਣ ਡਈ ਸੀ, ਉਹ ਵੀ ਆਲੂ ਦੇ ਪਰੌਂਠੇ ਹੈਂ, ਤੇ ਮੈਂ ਛੱਡ ਕੇ ਆ ਗਈ।
ਅੱਛਾ ਅੱਛਾ
ਮੈਂ ਕਿਹਾ ਕਿਤੇ ਉਹ ਕੁਝ ਇਹਦੇ ਨਾਲ ਨਾ ਹੋ ਗਿਆ ਹੋਵੇ, ਨੂੰਹ ਸੱਸ ਕਿਤੇ ਲੜ ਪਈਆਂ ਹੋਣ। ਉਹ ਨੂੰਹ ਆਂਦੇ ਕੰਦੇ ਲਿਆਂਦੀ ਨਾ ਨੇ, ਪਤਾ ਨਹੀਂ ਕਿੱਥੋਂ ਹਿਮਾਚਲ ਮੁਚਲ ਵੱਲ ਦੀ ਨੂੰਹ ਲੈ ਕੇ ਆਈ ਆ, ਕਿਤੇ ਇਹੋ ਗੱਲ ਹੋਣੀ।
ਅੱਛਾ।
ਤੂੰ ਦੱਸ, ਤੈਨੂੰ ਇਹਨੇ ਕਾਹਦੇ ਵਾਸਤੇ ਫੋਨ ਕੀਤਾ?
ਆ ਮੈਨੂੰ ਵੀ ਕਹਿੰਦੀ ਕਹਿੰਦੀ ਮੈਨੂੰ ਵੀ ਇਹੀ ਕਹਿੰਦੀ ਕਹਿੰਦੀ ਤੂੰ ਫਟਾਫਟ ਆ ਜਾ ਦੋ ਕੁ ਮਿੰਟ ਦੇ ਵਿੱਚ। ਪਰ ਪਰ ਮੈਂ ਤੇ ਆਪ ਬੜੀ ਹੈਰਾਨ।
ਹਾਂ ਨਹੀਂ ਭੈਣਾ, ਮੈਨੂੰ ਤਾਂ ਰਾਜ ਤੇ ਬੜਾ ਤਰਸ ਆਉਂਦਾ ਈ। ਨਹੀਂ ਜੇ ਨੂੰਹ ਇਹਦੀ ਲੜ ਪਈ ਤੇ ਵਿਚਾਰੀ ਦਾ ਸੁੱਖ ਨਾਲ ਹੈਗਾ ਵੀ ਸਵਾ ਲੱਖ ਮੁੰਡਾ ਈ, ਤੇ ਫਿਰ ਕੀ ਬਣੂਗਾ?
ਹਾਂ, ਆਹੋ, ਤੇ ਹੋਰ ਕੀ, ਮੈਨੂੰ ਤੇ ਆਪ ਤੋਂ ਫਿਕਰ ਲੱਗ ਗਈ।
ਨਹੀਂ ਆਪ ਜਿੰਨੀ ਚੰਗੀ ਆ।
ਹਾਂ,
ਮੇਰੀ ਗੱਲ ਸੁਣ ਭੈਣਾ, ਤੇਰਾ ਕੰਮ ਹੈਗਾ ਲੜਾਈ ਕਰਵਾਉਣਾ, ਤੇ ਲੜਾਈ ਨਾ ਕਰਵਾ ਕੇ ਜਾਵੀਂ, ਨੂੰਹ ਸੱਸ ਦੀ ਸੁਲ੍ਹਾ ਕਰਵਾ ਕੇ ਜਾਵੀਂ, ਤੈਨੂੰ ਮੈਂ ਦੱਸਾਂ।
ਆਹੋ, ਨਹੀਂ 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 ਨਹੀਂ, ਮੈਂ ਕਹਿੰਦਾ ਲੜਾਈ ਕਹਾਣੀ ਹੈ।
ਤੂੰ ਤੂੰ ਤਾਂ ਦਸ ਘਰਾਂ 'ਚ ਜਿੰਨਾ ਤੱਕ ਲੜਾਈ ਨਾ ਪਾ ਲੇ ਤੈਨੂੰ ਚੈਨ ਨਹੀਂ ਆਂਦਾ।
ਹਾਏ ਹਾਏ, ਮੈਨੂੰ ਤੇ ਐਵੇਂ ਤੁਸੀਂ ਬਦਨਾਮ ਕੀਤਾ ਹੋਇਆ ਦੱਸ।
ਤੇ ਬਦਨਾਮ ਤੂੰ ਹੈ ਹੀ ਆ, ਐਵੇਂ ਨਹੀਂ ਕੀਤਾ ਤੈਨੂੰ ਮੈਂ।
ਆਹੋ, ਹੋਰ ਕੀ।
ਉਹਨੇ ਤਾਂ ਗਲਤੀ ਕੀਤੀ, ਤੈਨੂੰ ਫੋਨ ਕਰਕੇ ਤੈਨੂੰ ਮੈਂ ਦੱਸਾਂ, ਐਵੇਂ ਸੱਦ ਲੈ, ਚੁੱਪ ਕਰ ਤੁਰੀ ਆ ਕੇ।
ਹੂੰ। ਆਹ
ਨਹੀਂ ਨਹੀਂ, ਮੈਂ ਕੋਈ ਗਲਤੀ ਗੁਲਤੀ ਨਹੀਂ ਕੀਤੀ,
ਆ
ਹਾਂ,
ਮੈਂ ਤੁਹਾਨੂੰ ਚਾਅ ਨਾਲ ਸੱਦਿਆ। ਫੜੋ ਤੋਰ।
ਚਾਹ ਨਾ ਸੱਦਿਆ ਰਾਜ ਭੈਣਾ, ਸਭ ਕੁਝ ਠੀਕ ਤੇ ਹੈ ਨਾ?
ਸਭ ਠੀਕ ਆ, ਟੈਨਸ਼ਨ ਨਾ ਲਾਓ, ਖੁਸ਼ੀ ਦੀ ਗੱਲ ਐ, ਤੀਆਂ ਨਹੀਂ ਹੈਗੀਆਂ,
ਹਾਂ, ਹਾਏ ਹਾਏ,
ਆਹੋ,
ਮੈਂ ਤੀਆਂ ਕਰਕੇ ਸੱਦਿਆ ਤੁਹਾਨੂੰ।
ਲੈ, ਅੱਛਾ।
ਅੱਛਾ,
ਮੇਰੀ ਨਾ ਨੂੰਹ ਚੁੱਪ ਕਰਕੇ ਬੈਠੀ ਸੀ ਟੈਨਸ਼ਨ ਚ, ਕਹਿੰਦੀ ਮੰਮੀ ਮੈਨੂੰ ਨਾ ਯਾਦ ਆਉਣ ਡਈ ਆਪਣੇ ਪੇਕੇ ਦੀ ਵੀ ਉੱਥੇ ਆਪਾਂ ਤੀਆਂ ਖੇਡਣ ਜਾਂਦੇ ਹਾਂ, ਖਾਂਦੇ ਹਾਂ, ਪੀਂਦੇ ਹਾਂ, ਖੇਡਦੇ ਹਾਂ, ਟੱਪਦੇ ਹਾਂ, ਤੇ ਇੱਥੇ ਮੈਂ ਇਕੱਲੀ ਬੈਠੀ ਹਾਂ, ਨਾ ਮੇਰੀ ਕੋਈ ਸਹੇਲੀ ਆ, ਨਾ ਮੇਰੀ ਕੋਈ ਭੈਣ ਆ, ਤੇ ਮੈਂ ਕੀ ਕਰਾਂ?
ਹਾਂ, ਅੱਛਾ, ਹਾਂ ਹਾਂ,
ਮੈਂ ਤੂੰ ਟੈਨਸ਼ਨ ਛੱਡ, ਮੈਂ ਹੁਣੇ ਆਪਣੀਆਂ ਭੈਣਾਂ ਨੂੰ ਸੱਦਦੀ ਤਾਂ ਆਪਾਂ ਇੱਥੇ ਰੌਣਕ ਲਾਉਂਦੇ ਹਾਂ ਤੇ ਇੱਥੇ
ਆ ਚੰਗਾ ਕੀਤਾ।
ਹਾਂ, ਤੇ ਗੱਲ ਹੋਈ ਨਾ।
ਤੀਆਂ ਮਨਾਉਂਦੇ ਹਾਂ। ਆ ਖੁਸ਼ੀ ਦੀ ਗੱਲ, ਖਾਓ।
ਕਹੋ।
ਲੈ ਭੈਣਾ, ਤੂੰ ਚੰਗਾ ਕੀਤਾ ਈ ਇਹਨੂੰ ਸੱਦ ਲਿਆ।
ਹਾਂ, ਹਾਂ, ਆਹੋ
ਆ
ਮੈਂ ਕਿਹਾ ਕਿਤੇ ਲੜਾਈ ਦੀ ਗੱਲ ਆ, ਮੈਂ ਇਹਨੂੰ ਕਾਹਨੂੰ
ਨਹੀਂ ਨਹੀਂ, ਕੱਲੀ
ਆਹੋ ਆਹੋ,
ਸੱਦ ਲਿਆ ਈ।
ਕੱਲੀ ਮੇਰੀ ਨੂੰਹ, ਮੈਂ ਲੜਦੀ ਆ?
ਆ ਦੱਸ।
ਐਵੇਂ ਲੜਨਾ
ਚੱਲ ਇਹਨੂੰ ਤਾਂ ਗਾਉਣ ਵੀ ਬਥੇਰੇ ਆਂਦੇ ਆ।
ਆ ਆ
ਆ?
ਹਾਂ
ਮੌਜਾਂ ਲੱਗ ਗਈਆਂ ਕਿ ਮੈਂ ਹੁਣੇ ਵੇਖ ਰੌਣਕ ਮੇਲਾ ਪਾ ਲਾ ਦੇਣਾ, ਮੈਂ ਗਿੱਧਾ ਤੇ ਮੈਂ ਭੰਗੜਾ ਪਾ ਦੇਣਾ, ਮੈਂ ਮੌਜਾਂ ਹੀ ਮੌਜਾਂ।
ਲੈ, ਮੈਂ ਕਿਹਾ ਵੇਖ ਸਹੀ ਰੋ। ਹਾਂ, ਬਸ ਧੰਨ ਧੰਨ ਕਰਾ ਦੇਣੀ ਆ।
ਚਲੋ ਪੀਓ, ਆ ਲਓ
ਲੈ ਵੇਖੀ ਤੁਸੀਂ।
ਆ
ਛਕੋ।
ਛਕੋ ਫਿਰ ਭੰਗੜਾ ਭੁੰਗੜਾ ਪਾ ਕੇ ਤੇ ਬਾਅਦ ਚਾਹ ਪਾਣੀ ਬਣਾਉਣੇ ਫਿਰ ਚੰਗੀ ਤਰ੍ਹਾਂ ਫਿਰ ਪੀਵਾਂਗੇ।
ਆਹ ਆਹ ਚਲੋ ਠੀਕ ਹੈ, ਠੀਕ ਹੈ। ਰਾਜ ਭੈਣ ਜੀ, ਨੂਣ ਤੇ ਲਿਆਓ।
ਉਹ ਭੈਣ ਜੀ ਆ ਜਾਂਦੀ, ਪਹਿਲੇ ਬਿਸਕੁਟ ਤੇ ਖਾਓ।
ਉਹ ਵੇਖ ਬਿਸਕੁਟ ਤੇ ਆਪਾਂ ਕਿਹੜਾ ਖਾਣ ਨਹੀਂ ਡਏ ਆ।
ਮੈਂ ਹੁਣੇ ਲੈ ਕੇ ਆਈ, ਆ ਲੈ ਪਈ ਆਈ।
ਹਾਂ ਇੱਕ ਆਹ
ਮੇਰੀ ਗੱਲ ਸੁਣ, ਬਿਸਕੁਟ ਨਹੀਂ ਖਾਣੇ, ਨਾਲ ਖੀਰ ਪੂੜੇ ਵੀ ਖਾਣੇ ਈ।
ਹਾਂ ਨਹੀਂ, ਉਹ ਬਾਅਦ ਚ ਖਾਵਾਂਗੇ ਵੇਲੀਆਂ ਹੋ ਕੇ।
ਹਾਂ ਬਾਬਾ ਆਹ
ਚੱਲ ਚੱਲ ਲਿਆ ਫਿਰ।
ਹੁਣ ਤੁਸੀਂ ਬਿਸਕੁਟ ਖਾਓ ਤੇ ਤੁਹਾਨੂੰ ਕੋਲਡ ਡਰਿੰਕ ਦਿੰਨੇ ਆ, ਪੀਓ।
ਚੱਲ ਜਾ।
ਹੁਣੇ ਲਿਆਈ ਮੈਂ ਨੋ, ਫਟਾਫਟ ਖਾਓ ਤੁਸੀਂ।
ਅੱਛਾ, ਆਹੋ, ਸਾਰੇ ਮੁਕਾ ਦੇਣੇ ਆਪਾਂ।
ਮਕਾ ਦੇ ਮਕਾ ਦੇ।
ਚੱਲ ਨੀ ਭੈਣਾ, ਇਹ ਚੰਗੀ ਗੱਲ ਹੋਈ, ਵਿਚਾਰੀਆਂ ਦਾ ਲੜਾਈ ਝਗੜਾ ਨਹੀਂ ਹੋਇਆ।
ਆਹੋ
ਤੇ ਹੁਣ ਮੇਰੀ ਗੱਲ ਸੁਣ, ਆ ਜਿਹੜੀਆਂ ਵੱਖੀਆਂ ਵੱਖੀਆਂ 'ਚ ਬੋਲੀਆਂ ਲਗਾ ਕੇ ਰੱਖੀਆਂ ਨਾ, ਉਹਨੂੰ ਕੱਢੀ ਚੰਗਾ, ਅੱਗੋਂ
ਚੱਲ ਕਰੀਏ।
ਆਹੋ
ਪਿੱਛੋਂ ਕੱਲੀ ਗਾਉਣ ਗਾਨੀ ਰਹਿੰਦੀ ਆ।
ਆਹੋ, ਨਹੀਂ ਨਹੀਂ, ਵਾਧੂ ਮਨਾਉਂਦੀਆਂ ਬੋਲੀਆਂ ਬੋਲੀਆਂ ਆਣ ਕੇ।
ਚੱਲ ਫਿਰ ਚੱਲ।
ਭੈਣ ਜੀ ਆ ਜਾਓ ਬਾਹਰ ਹੀ
ਹਾਂਜੀ ਚਲੋ ਆਓ ਭੈਣ ਜੀ, ਆਓ ਬਾਹਰ
ਆ ਗਿਆ।
ਆ ਜਾਓ।
ਆ ਜਾਓ।
ਬੇਟਾ ਕਿਰਨ ਆਓ ਚੱਲੀਏ, ਆ ਜਾਓ ਚਲੋ।
ਮੰਮੀ, ਕਿਵੇਂ ਦੀ ਲੱਗਣ ਨੀ ਮੈਂ?
ਬਹੁਤ ਸੋਹਣੀ, ਮੇਰੇ ਪੁੱਤ ਨੂੰ ਨਜ਼ਰ ਨਾ ਲੱਗ ਜਾਏ ਕਿਤੇ, ਬਹੁਤ ਸੋਹਣੀ,
ਮੈਂ ਤੇ ਫਟਾਫਟ ਨਾ ਆਪਣੀਆਂ ਸਗਨ ਵਾਲੀ ਫੁਲਕਾਰੀ ਕੱਢ ਲਈ।
ਬਹੁਤ ਵਧੀਆ ਕੀਤਾ, ਬੜੀ ਸੋਹਣੀ ਲੱਗਣ ਡਈ। ਤੂੰ ਆ ਜਾ।
ਕੌਣ ਆਇਆ ਮੰਮੀ, ਦੱਸੋ ਤੇ ਸਹੀ।
ਆਹ ਮੇਰੀਆਂ ਸਹੇਲੀਆਂ ਆਈਆਂ ਈ, ਆਪਾਂ ਹੁਣ ਗਿੱਧਾ ਬੜਾ ਸੋਹਣਾ।
ਤੁਸੀਂ ਮੰਮੀ।
ਹਾਂਜੀ ਬੇਟਾ ਆ ਗਈਆਂ ਕਿ ਉਹ ਉਹ ਸੱਦਣ ਦੀ ਦੇਰ ਹੁੰਦੀ, ਅਗਲੀਆਂ ਆ ਜਾਂਦੀਆਂ ਉਸੇ ਵੇਲੇ। ਪੈਰੀ ਬੜਾ ਕਰਿਓ ਹੈ ਨਾ, ਵੱਡੇ ਨੇ।
ਠੀਕ ਆ ਮੰਮੀ, ਟੈਨਸ਼ਨ ਨਾ ਲਓ।
ਆ ਲੈ ਨੂੰਹ ਆ ਗਈ ਜੂ, ਨੂੰਹ ਲੈ ਕੇ ਆ।
ਹਾਏ,
ਵੇਲਾ
ਸਤਿ ਸ੍ਰੀ ਅਕਾਲ।
ਕਿੱਡੀ ਪਿਆਰੀ ਲੱਗਦੀ ਪਈ ਆ।
ਨਹੀਂ
ਹੀਰੇ ਵਰਗੀ ਮੇਰੀ ਨੂੰਹ ਹੀ।
ਮੈਂ ਤਾਂ ਕੀ ਹਾਂ, ਬਹੁਤ ਸੋਹਣੀ ਆ।
ਬੜੀ ਸੋਹਣੀ, ਬਹਿ ਜਾ ਪੁੱਤ। ਲੈ ਪੁੱਤ, ਤੇਰੀ ਮੰਮੀ ਦੱਸਣ ਡਈ ਸੀ ਕਿ ਤੂੰ ਬੜੀ ਉਦਾਸ ਬੈਠੀ ਆ, ਆਖੇ ਸਾਡੇ ਉੱਥੇ ਤੀਆਂ ਦਾ ਮੇਲਾ ਬੜਾ ਵਧੀਆ ਮਨਾਉਂਦੇ ਆ।
ਹਾਂਜੀ ਆਂਟੀ, ਤੁਹਾਨੂੰ ਪਤਾ ਉੱਥੇ ਨਾ ਅਹ, ਬੜਾ ਅਹ, ਵੱਖਰਾ ਜਿਹਾ ਹੀ ਇਹ ਹੈਗਾ ਵਾ ਸਾਰਾ। ਉੱਥੇ ਉਹਨਾਂ ਨੇ ਪੀਂਘਾਂ ਲਾ ਦੇਣੀਆਂ, ਹਰਿਆਲੀ ਸਾਰੇ ਪਾਸੇ, ਤੁਹਾਨੂੰ ਪਤਾ ਤੇ ਆ ਉੱਥੇ ਕਿੰਨੀ ਹਰਿਆਲੀ ਹੈ।
ਲੈ ਪੁੱਤ, ਆਪਾਂ ਇੱਥੇ ਵੇਖੀ ਇੰਨੀ ਰੌਣਕ ਲਾ ਦੇਣੀ ਆ ਕਿ ਤੈਨੂੰ ਪੇਕਿਆਂ ਦੇ ਮੇਲੇ ਦੀ ਯਾਦ ਨਹੀਂ ਆਉਣ ਦੇਣੀ।
ਹਾਂ,
ਭੈਣ ਜੀ ਉੱਠ।
ਚਲੋ
ਸੌਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰਨੀ, ਸੌਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰਨੀ, ਮੈਂ ਨੀ ਸਹੁਰੇ ਜਾਣਾ ਗੱਡੀ ਨੂੰ ਛੇਤੀ ਮੋੜਨੀ, ਮੈਂ ਨੀ ਸਹੁਰੇ ਜਾਣਾ ਗੱਡੀ ਨੂੰ ਖਾਲੀ ਮੋੜਨੀ, ਮੈਂ ਨੀ ਸਹੁਰੇ ਜਾਣਾ ਗੱਡੀ ਨੂੰ ਖਾਲੀ ਮੋੜਨੀ।
ਸਹੁਰੇ ਜਾਣਾ ਗੱਡੀ ਨੂੰ ਖਾਲੀ ਤੋਰਨੀ, ਮੈਂ ਨਹੀਂ ਸਹੁਰੇ ਖਾਲੀ ਮੋੜਨੀ, ਖਾਲੀ ਮੋੜਨੀ।
ਚੱਲ ਨੀ ਕੁੜੀਏ, ਤੂੰ ਕੰਨੀ ਬੋਲ, ਤੂੰ ਕੰਨੀ ਮੈਂ ਬੜੀਆਂ ਉੱਥੇ ਤੀਆਂ ਮਨਾਉਂਦੀ ਰਹੀ ਆ।
ਤੂੰ ਵੀ ਇੱਕ ਬੋਲੀ ਪਾ।
ਚੱਲ ਬੋਲ ਪੁੱਤ, ਬੋਲ ਬੋਲ, ਪਾ ਬੋਲੀ ਮੇਰੀ ਧੀ ਪਾ।
ਬੋਲ ਕੇ ਤੇ ਸੁਣਾ ਹੁਣ।
ਤੇ ਉਹ ਸੁਣੋ ਆਂਟੀ ਜੀ, ਜ਼ੋਰ ਲੱਗੀਆਂ
ਸੁਣਾ।
ਕੀਆਂ ਜੋਰੋ ਜੋਰ
ਜ਼ੋਰ
ਜ਼ੋਰ ਲੱਗੀਆਂ
ਲੱਗੀਆਂ ਮੇਰੇ ਸਹੁਰੇ ਦੇ ਦੇ ਪਿੰਡ
ਮੇਰੇ ਸਹੁਰਿਆਂ ਦੇ।
ਤੀਆਂ, ਜ਼ੋਰ ਲੱਗੀਆਂ ਮੇਰੇ ਸਹੁਰਿਆਂ ਦੇ ਪਿੰਡ ਤੀਆਂ ਲੱਗੀਆਂ, ਮੇਰੇ ਸਹੁਰਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ।
ਤੀਆਂ ਜੋਰ ਲੱਗੀਆਂ, ਮੇਰੇ ਸਹੁਰਿਆਂ ਦੇ ਪਿੰਡ ਤੀਆਂ ਜੋਰ ਲੱਗੀਆਂ, ਮੇਰੇ ਸਹੁਰਿਆਂ ਦੇ ਪਿੰਡ ਤੀਆਂ ਜੋਰ ਲੱਗੀਆਂ।
ਚੱਲ ਪੁੱਤ ਹੋਰ ਅੱਗੋਂ।
ਹੁਣ ਆਂਟੀ ਤੁਸੀਂ ਸੁਣਾਣੀ ਜੇ।
ਹਾਂ, ਵਾਰ ਵਾਰੀ ਇੱਕ ਇੱਕ ਸਾਰੀ ਸੁਣਾ।
ਚੱਲ ਹੁਣ ਤੇਰੀ ਸੱਸ ਪਾਊਗੀ ਸੱਸ।
ਆਹ
ਚੱਲ ਫਿਰ ਆ ਭੈਣਾ ਭੈਣਾ ਭਾਈ, ਭੈਣਾ ਭੈਣਾ ਕਦੀ ਨਾ ਲੜੀਏ, ਭੈਣਾ ਭੈਣਾ ਕਦੀ ਨਾ, ਸਾਂਢੂ ਲੜ ਗਏ ਖੈਕੇ ਕੋਲਾਂ ਬੋਲਦੀਆਂ, ਵਿੱਚ ਬਾਗਾਂ ਦੇ ਰਹੀ ਕੋਲਾਂ ਬੋਲਦੀ।
ਹਾਂ ਚੱਲ। ਭੈਣਾ ਭੈਣਾ ਕਦੀ ਨਾ ਲੜੀਏ, ਆਦੇ ਕੋਲਾਂ ਲੋਲਦੀਆਂ।
ਬਸ।
ਆ ਮਜ਼ਾ ਆ ਗਿਆ ਈ।
ਭੈਣਾ ਭੈਣਾ ਲਾਤੀ ਬੋਲੀ, ਚੱਲ ਤੂੰ ਪਾ ਹੁਣ।
ਸੁਰਜੀਤ।
ਸੋਰੇ ਮੇਰੇ ਦੇ ਪੰਜ ਸੱਤ ਕੋਠੇ, ਸੋਰੇ ਮੇਰੇ ਦੇ ਪੰਜ ਸੱਤ ਕੋਠੇ, ਅੱਡੀ ਮਾਰ ਕੇ ਜਾਵਾਂਗੇ, ਚੱਲ ਬੱਗਿਆਂ ਦੀ ਸੜਕ ਬਣਾਵਾਂਗੇ,
ਚੱਲ ਬੱਗਿਆਂ ਦੀ ਸੜਕ ਬਣਾਵਾਂਗੇ, ਚੱਲ ਬੱਗਿਆਂ ਦੀ ਸੜਕ ਬਣਾਵਾਂਗੇ, ਚੱਲ ਬੱਗਿਆਂ ਦੀ
ਸੜਕ ਬਣਾਵਾਂਗੇ। ਲੱਗ ਗਿਆ ਨਾ ਰੌਣਕ?
ਤੇ ਜੇ ਹੁਣ ਤੁਹਾਨੂੰ ਬੋਲੀ ਨਹੀਂ ਯਾਦ ਆਂਦੀ ਤੇ ਆਪਾਂ ਇੱਕ ਜਣੇ ਨੂੰ ਹੋਰ ਕਹਿ ਸਕਦੇ ਹਾਂ।
ਕਿੰਨੂੰ?
ਅਲੈਕਸਾ ਨੂੰ।
ਅਲੈਕਸਾ ਨੂੰ?
ਹਾਂਜੀ aunty.
Sorry, I'm not sure about that.
ਲੈ, ਉਹਨੇ ਤਾਂ ਪਹਿਲਾਂ ਹੀ ਨਾ ਕਰਤੀ ਉਹ।
ਨਹੀਂ, ਉਹ ਭੰਗੜਾ ਲਾਊਗਾ ਤਾਂ ਫਿਰ ਭੰਗੜਾ ਪਾਇਓ ਹੁਣ।
ਚਲੋ ਬੋਲੀ ਹੋਰ ਪਾਈਏ। ਗੱਡ ਗਡੀਰੇ ਵਾਲਿਆ ਜਰਾ ਗੱਡਾ ਵੀ ਹੋਲੀ ਤੋਰ, ਗੱਡ ਗਡੀਰੇ ਵਾਲਿਆ ਜਰਾ ਗੱਡਾ ਹੋਲੀ ਤੋਰ, ਮੇਰੇ ਕੰਨਾਂ ਦੀਆਂ
ਵਾਲੀਆਂ ਮੇਰੇ ਦਿਲ ਨੂੰ ਪੈਂਦੇ ਹੋਲ,
ਮੇਰਾ ਮਾਹੀ ਗੜਵਾ,
ਨੀ ਮੈਂ ਗੜਵੇ ਦੀ ਡੋਰ,
ਮੇਰਾ ਮਾਹੀ ਗੜਵਾ, ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ, ਮੈਂ ਗੜਵੇ
ਦੀ ਡੋਰ।
ਨੀ ਭੈਣਾ, ਉਤਰਾ ਤੂੰ ਪੂਰਾ ਮਹੱਲੇ ਵਿੱਚ ਲਾਲਾ ਲਾਲਾ ਕਰ ਛੱਡਦੀ ਆ ਤੇ ਬੋਲਣ ਵਾਲੀ ਤੇ ਹੁਣ ਕੀ ਹੋ ਗਿਆ ਈ?
ਲੈ ਫਿਰ ਸੁਣ ਤੂੰ ਵੀ।
ਚੱਲ ਸੁਣਾ ਫਿਰ।
ਸੱਸ ਮੇਰੀ ਨੇ ਕਾਂਡੇ ਕੜਾਏ, ਸੱਸ ਮੇਰੀ ਨੇ ਕਾਂਡੇ ਕੜਾਏ, ਮੈਨੂੰ ਕਹਿੰਦੀ ਪਾ ਕੁੜੇ, ਮਾਈ ਤੇ ਮੇਰਾ ਲੂਣ ਕੋਟ ਨਾ ਪਾਵਾਂ ਕਿਹੜੇ ਚਾ ਕੁੜੇ।
ਓਏ ਮਾਈ ਤੇ ਮੇਰਾ ਲੂਣ ਕੋਟ ਨਾ ਪਾਵਾਂ ਕਿਹੜੇ ਚਾ ਕੁੜੇ, ਮਾਈ ਤੇ ਮੇਰਾ ਲੂਣ ਕੋਟ ਨਾ
ਪਾਵਾਂ ਕਿਹੜੇ ਚਾ ਕੁੜੇ,
ਮਾਹੀ ਤੇ ਮੇਰਾ ਲੂਣ ਕੋਟ ਨਾ ਪਾਵਾਂ ਕਿਹੜੇ ਚਾ ਕੁੜੇ।
ਇਹ ਕਿਆ ਬੋਲੀ ਬਾਈ?
ਬਸ ਬਸ, ਤੇਰੀਆਂ ਵੱਖੀਆਂ 'ਚ ਬੋਲੀ ਨਿਕਲਣ ਲੱਗ ਪਈ ਆ।
ਚਲੋ ਆਂਟੀ, ਤੁਸੀਂ ਵੀ ਤੇ ਸੁਣਾਓ ਕੋਈ ਬੋਲੀ।
ਮੈਂ ਤਾਂ ਪੁੱਤ ਛੱਪੜ ਕੰਡੇ ਮੁੰਡਾ ਦਾਤਣ ਕਰਦਾ, ਛੱਪੜ ਕੁੜੇ ਮੁੰਡਾ ਦਾਤਣ ਕਰਦਾ, ਦਾਤਣ ਲੈ ਗਿਆ
ਦੀ ਮਾਰੀ ਨੇ ਉੱਤੋਂ ਆਇਆ ਸੜਿਆ ਬਲਿਆ, ਚੁੱਕ ਕੇ ਮੈਲ ਨਾ ਮਾਰੀ, ਕਰ ਲਾ ਮਨ ਖੁਸ਼ੀਆਂ, ਤੂੰ ਜਿੱਤਿਆ ਮੈਂ ਹਾਰੀ, ਕਰ ਲਾ ਮਨ ਖੁਸ਼ੀਆਂ, ਤੂੰ ਜਿੱਤਿਆ ਮੈਂ ਹਾਰੀ, ਕਰ ਲਾ ਮਨ ਖੁਸ਼ੀਆਂ, ਤੂੰ ਜਿੱਤਿਆ ਮੈਂ।
ਮੇਦੀ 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 ਗਿੱਧੇ ਵਿੱਚ ਨੱਚਦੀ, ਗਿੱਧੇ ਵਿੱਚ ਨੱਚਦੀ, ਮੇਰੀ ਧਮਕ ਕਾਲਜੇ ਪੈਂਦੀ, ਮੇਰੀ ਧਮਕ ਕਾਲਜੇ ਪੈਂਦੀ, ਗਲੀ ਵਿੱਚ ਗੇੜੇ ਮਾਰਦਾ, ਗਲੀ ਵਿੱਚ ਗੇੜੇ ਮਾਰਦਾ, ਮੇਰੀ ਭਾਬੀ ਝਿੜਕਦੀ ਰਹਿੰਦੀ। ਮਹਿੰਦੀ ਮਹਿੰਦੀ।
ਮਹਿੰਦੀ ਮਹਿੰਦੀ ਵਿੱਚ ਨੱਚਦੀ, ਗਿੱਧੇ ਵਿੱਚ ਨੱਚਦੀ, ਮੇਰੀ ਧਮਕ ਕਾਲਜੇ ਪੈਂਦੀ।
ਜੇ ਮੁੰਡੇ ਆਵੇ ਮੇਰੀ ਫੋਟੋ ਖਿੱਚ।
ਨਹੀਂ ਨਹੀਂ, ਜੇ ਮੁੰਡੇ ਆਵੇ ਮੈਨੂੰ ਨੱਚਦੀ
ਵੇਖਣਾ, ਜੇ ਮੁੰਡੇ ਮੈਨੂੰ ਨੱਚਦੀ ਵੇਖਣਾ, ਸੂਟ
ਸਵਾ ਦੇ ਫਿੱਟ ਮੁੰਡੇ ਮੇਰੀ ਨੱਚਦੀ ਦੀ ਫੋਟੋ ਖਿੱਚ, ਮੁੰਡੇ ਆਵੇ ਮੇਰੀ ਨੱਚਦੀ ਦੀ ਫੋਟੋ ਖਿੱਚ, ਮੁੰਡੇ ਆਵੇ ਮੇਰੀ ਨੱਚਦੀ ਦੀ ਫੋਟੋ ਖਿੱਚ, ਮੁੰਡੇ ਆਵੇ ਮੇਰੀ ਮਾਰਦੀ ਦਿਲ ਕਰਦਾ ਮਾਰਦੀ ਨੱਚਣੇ ਨੂੰ ਕਰਦਾ ਜੀ ਸੰਗ ਮਾਰਦੀ।
ਆਵੇ
ਮਰਦੀ ਡਰਦੀ ਡਰਦੀ ਮਾਰਦੀ ਮਾਰੀ ਨੱਚਣੇ ਨੂੰ ਦਿਲ ਕਰਦੀ, ਮੈਨੂੰ ਸੰਗ ਮਾਰਦੀ, ਨੱਚਣੇ ਨੂੰ ਕਰਦੀ, ਮੈਨੂੰ ਸੰਗ ਮਾਰਦੀ।
ਨਾਮ ਮੈਂ ਕੰਮ ਧੰਦੇ ਸਾਰੇ ਛੱਡ ਕੇ ਤੇਰੀ ਮੰਗਦਾ ਲੈ ਲੈ ਨਾਮ, ਦਿਲ ਵਿੱਚ ਧੜਕ ਰਿਹਾ, ਉਹਨੂੰ ਦਿਲ ਵਿੱਚ ਸੁਣਦਾ ਸਾਫ, ਵਿੱਚ ਸੁਣ ਰਿਹਾ, ਮੈਨੂੰ ਸੁਣਦਾ ਹੈ
ਸੁਣਦਾ ਸਾਫ।
ਹਾਂ, ਵਧੀਆ ਵਧੀਆ, ਬਹੁਤ ਵਧੀਆ ਲੱਗਦਾ ਨਾ ਮਿੱਠਾ ਮਿੱਠਾ ਮਿਊਜ਼ਿਕ।
ਮੇਰੇ ਦਿਲ ਤੇ ਥਾਂ ਛੱਡ ਕੇ ਤੇਰੇ ਦਿਲ ਦਾ ਲੈ ਲੈ ਨਾਪ, ਮੇਰੇ ਦਿਲ ਵਿੱਚ ਧੜਕ ਰਿਹਾ, ਮੈਨੂੰ ਸੁਣਦਾ ਸਾਫ,
ਮੈਨੂੰ ਸੁਣਦਾ ਸਾਫ।
ਤੇਰੀ ਮੰਗਦਾ ਲੈ ਲੈ ਨਾਪ।
ਅੱਛਾ ਭੈਣ ਜੀ, ਸਾਨੂੰ ਜਾਣ ਦਿਓ। ਅੱਜ ਕਿੰਨੇ ਸਾਲਾਂ ਬਾਅਦ ਖੁੱਲ੍ਹ ਕੇ ਆਪਾਂ ਹੱਸੇ ਆ, ਨੱਚੇ ਹਾਂ।
ਕਿੰਨਾ ਚੰਗਾ ਲੱਗਾ।
ਬਿਲਕੁਲ ਭੈਣ ਜੀ।
ਨਾਲੇ ਧੀਆਂ ਦਾ ਤਿਉਹਾਰ ਮਨਾਇਆ ਗਿਆ, ਨਾਲੇ ਖੁਸ਼ੀਆਂ ਮਿਲੀਆਂ ਸਾਨੂੰ।
ਉਹ ਤਾਂ ਭੈਣ ਜੀ। ਸਾਰਾ ਦਿਨ ਭੈਣ ਜੀ ਘਰਾਂ ਦੇ ਕੰਮਾਂ ਵਿੱਚ ਬਿਜ਼ੀ ਰਹੀਦਾ ਸੀ। ਸਾਡੀ ਜ਼ਿੰਦਗੀ ਤਾਂ ਜਨਾਨੀਆਂ ਦੀ ਇੱਕ ਚੱਕੀ ਵਰਗੀ ਆ। ਬਸ ਉਹ ਮਾੜਾ ਜਿਹਾ ਪਾ ਲਿਆ ਚ ਕੀ ਕਣਕ ਪਾ ਲਈ ਤੇ ਪੀਸੀ ਗਏ, ਜਿੱਥੋਂ ਸ਼ੁਰੂ ਉੱਥੋਂ ਖਤਮ। ਭੈਣ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਭੈਣ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ ਵੀ ਤੁਸੀਂ ਮੇਰੇ ਕਹਿਣ ਤੇ ਛੇਤੀ ਛੇਤੀ ਆ ਗਏ ਤੇ ਮੈਂ ਆਪਣੀ ਨੂੰਹ ਨੂੰ ਖੁਸ਼ ਕਰ ਦਿੱਤਾ। ਉਹ ਖੁਸ਼ ਹੋ ਗਈ ਹੈ ਵੀ ਘਰੇ ਹੀ ਭੰਗੜੇ ਪੈ ਗਏ।
ਠੀਕ ਹੈ ਭੈਣ ਜੀ।
ਚੰਗਾ ਭੈਣ ਜੀ, ਸਤਿ ਸ਼੍ਰੀ ਅਕਾਲ।
ਤੁਹਾਨੂੰ ਸਾਉਣ ਦੇ ਤੀਆਂ ਦੇ ਮੇਲੇ ਦੀ ਬਹੁਤ ਬਹੁਤ ਵਧਾਈ।
ਬਹੁਤ ਬਹੁਤ ਮੁਬਾਰਕਾਂ ਜੀ।
ਤੁਹਾਨੂੰ ਜੀ, ਤੁਹਾਨੂੰ ਜੀ।
ਧੰਨ ਬਹੁਤ ਬਹੁਤ ਮੁਬਾਰਕ।
ਕਿਰਨ ਪੁੱਤ, ਪੁੱਤ ਬਹੁਤ ਖੁਸ਼ ਹੈ, ਖੁਸ਼ ਹੈ ਨਾ ਪੁੱਤ?
ਹਾਂ ਹਾਂਜੀ ਮੰਮੀ।
ਲਾ ਤੇਰਾ ਘਰੇ ਰੌਣਕਾਂ,
ਲੈ ਮੈਨੂੰ ਤੇ ਇੰਨਾ ਐਕਸਪੈਕਟ ਹੀ ਨਹੀਂ ਸੀਗਾ ਕਿ ਇੰਨਾ ਜ਼ਿਆਦਾ ਮਜ਼ਾ ਆਊਗਾ। ਉਹ ਮੈਨੂੰ ਤੇ ਉਹ ਨਾਲੋਂ ਵੀ ਜ਼ਿਆਦਾ ਮਜ਼ਾ ਆਇਆ ਜਿੰਨਾ ਮੈਂ ਆਪਣੇ ਪੇਕੇ ਕਰਦੀ ਸੀ।
ਬਹੁਤ ਮਜ਼ਾ ਆਇਆ।
ਤੇ ਮੇਰੀ ਗੱਲ ਸੁਣੋ ਮੰਮੀ, ਤੁਹਾਡਾ thank you, ਤੁਸੀਂ ਇੰਨਾ ਕੁਛ ਮੇਰੇ ਲਈ ਕੀਤਾ। ਜੇ ਹਰ ਇੱਕ ਨੂੰਹ ਨੂੰ ਤੁਹਾਡੇ ਵਰਗੀ ਸੱਸ ਮਿਲ ਜੇ ਨਾ, ਤੇ ਫੇਰ ਤੇ ਉਹਨੂੰ ਕੋਈ ਟੈਨਸ਼ਨ ਹੀ ਨਹੀਂ ਆ ਪੇਕਿਆਂ ਦੀ। ਪੇਕਿਆਂ ਦੀ ਟੈਨਸ਼ਨ ਤੇ ਹੁੰਦੀ ਆ, ਪਰ ਜੇ ਸੱਸ ਦੇ ਰੂਪ ਵਿੱਚ ਇੱਕ ਮਾਂ ਮਿਲ ਜੇ, ਜਿਸ ਹਾਂਜੀ ਮੰਮੀ, ਜਿਸ ਤਰ੍ਹਾਂ ਉਹਦੀ ਮਾਂ ਉਹਦਾ ਧਿਆਨ ਰੱਖਦੀ ਆ, ਜੇ ਉਸ ਤਰ੍ਹਾਂ ਦੀ ਸੱਸ ਮਿਲ ਜੇ ਨਾ, ਤੇ ਕੁੜੀ ਨੂੰ ਵੀ ਕੋਈ ਟੈਨਸ਼ਨ ਨਹੀਂ, ਤੇ ਕੁੜੀ ਤੋਂ ਜ਼ਿਆਦਾ ਉਹਦੀ ਮਾਂ ਨੂੰ।
ਮਾਂ ਮਿਲ ਜੇ ਤੇ ਫਿਰ ਕੋਈ ਟੈਨਸ਼ਨ ਨਹੀਂ ਪੁੱਤ। ਬਸ ਪੁੱਤ, ਤੂੰ ਖੁਸ਼ ਆ ਤੇ ਮੈਂ ਵੀ ਖੁਸ਼ ਹੀ,
ਹਾਂਜੀ ਮੰਮੀ, ਮੈਂ ਤੇ ਬਹੁਤ ਜ਼ਿਆਦਾ ਖੁਸ਼ ਹਾਂ।
ਮੈਂ ਵੀ ਬਹੁਤ ਖੁਸ਼ ਹਾਂ।
ਹੁਣ ਆਪਾਂ ਇਸ ਤਰ੍ਹਾਂ ਕਰਾਂਗੇ, ਹਰ ਸਾਲ ਆਪਾਂ ਇਸ ਤਰ੍ਹਾਂ ਹੀ ਕਰਨਾ ਵਾ।
ਇਸ ਤਰ੍ਹਾਂ ਹੀ ਤੀਆਂ ਮਨਾਇਆ ਕਰਾਂਗੇ ਘਰੇ ਹੀ।
ਤੁਸੀਂ ਹਰ ਸਾਲ ਆਂਟੀ ਉਹਨਾਂ ਨੂੰ ਬੁਲਾ ਲਿਆ ਕਰੋ। ਔਰ ਮੈਨੂੰ ਤੇ ਪਤਾ ਹੀ ਨਹੀਂ ਲੱਗਾ ਉਹਨਾਂ ਦੀ ਏਜ ਦਾ ਤੇ ਮੇਰੀ ਏਜ ਦਾ। ਮੈਨੂੰ ਤੇ ਐਂ ਲੱਗਣ ਦਿਆ ਸੀਗਾ ਮੈਂ ਵੀ ਉਹਨਾਂ ਦੀ ਸਹੇਲੀ ਆ।
ਤੇ ਹੋਰ ਕੀ, ਸਹੇਲੀਆਂ ਲੱਗੀ ਦੀਆਂ, ਮਸਤ ਹੋ ਜੀਦਾ ਨੱਚਣ ਗਾਉਣ ਵਿੱਚ, ਕਿੰਨਾ ਮਜ਼ਾ ਆਇਆ।
ਬਿਲਕੁਲ ਜੀ। ਤੇ ਆ ਜਾਓ ਮੰਮੀ ਤੁਸੀਂ ਵੀ, ਤੇ ਆ ਜਾਓ ਆਂਟੀ ਤੁਸੀਂ ਵੀ। ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਸਾਰਿਆਂ ਨੂੰ ਸਾਉਣ ਦੇ ਮਹੀਨੇ ਦੀਆਂ ਬਹੁਤ ਬਹੁਤ ਜ਼ਿਆਦਾ ਵਧਾਈਆਂ ਹੋਣ।
ਬਹੁਤ ਬਹੁਤ ਮੁਬਾਰਕਾਂ।
ਤੇ ਅੱਜ ਆਪਾਂ ਸਪੈਸ਼ਲ ਇੱਕ ਕੰਸੈਪਟ ਜਿਹਾ ਤਿਆਰ ਕੀਤਾ ਵਾ ਕਿ ਜਿਹੜੀਆਂ ਕੁੜੀਆਂ ਦੂਸਰੇ ਸ਼ਹਿਰ ਦੇ ਵਿੱਚੋਂ ਆਉਂਦੀਆਂ ਵਾ, ਜਿਵੇਂ ਇਹ ਸਟੋਰੀ ਦੇ ਵਿੱਚ ਕੁੜੀ ਹਿਮਾਚਲ ਦੇ ਵਿੱਚੋਂ ਆਈ ਆ ਜਾਂ ਕਿਤੇ ਵੀ ਇਸ ਤਰ੍ਹਾਂ ਦੀ ਦੂਰ ਸਿਟੀ 'ਚੋਂ ਆਉਂਦੀ ਆ, ਤੇ ਉਹਨਾਂ ਨੂੰ ਬੜਾ ਫੀਲ ਹੁੰਦਾ ਵਾ ਕਿ ਆਪਾਂ ਉੱਥੇ ਪੇਕਿਆਂ ਦੇ ਵਿੱਚ ਨਾ ਇਹ ਸਾਰਾ ਕੁਝ ਕਰਦੇ ਸੀਗੇ।
ਛੋਟੀ ਜਿਹੀ ਸਟੋਰੀ ਬਣਾ,
ਤੀਜ ਨਹੀਂ, ਬਾਕੀ ਹੋਰ ਵੀ ਕਈ ਤਰ੍ਹਾਂ ਦੇ ਫੈਸਟੀਵਲਸ ਹੁੰਦੇ ਆ ਜਿਹੜੇ ਕਿ ਉਹਨਾਂ ਦੇ ਸ਼ਹਿਰ 'ਚ ਹੋਰ ਤਰ੍ਹਾਂ ਮਨਾਉਂਦੇ ਆ, ਸਾਡੇ ਸ਼ਹਿਰ 'ਚ ਹੋਰ ਤਰ੍ਹਾਂ ਮਨਾਉਂਦੇ ਆ। ਪਰ ਗੱਲ ਸਾਰੀ ਇਸ ਤਰ੍ਹਾਂ ਦੀ ਆ ਜਾਂਦੀ ਹੈ ਕਿ ਜੇ ਸਹੁਰਾ ਪਰਿਵਾਰ ਸਪੋਰਟ ਕਰਦੇ ਹੋਣ, ਹਾਂ, ਉਸ ਚੀਜ਼ ਨੂੰ ਸਮਝਣ, ਤੇ ਕੁੜੀਆਂ ਇਸ ਤਰ੍ਹਾਂ ਹੀ ਸੈਲੀਬ੍ਰੇਟ ਕਰ ਸਕਦੀਆਂ, ਹੈਪੀ ਰਹਿ ਸਕਦੀਆਂ।
ਮਤਲਬ ਸਮਝਣ ਉਸ ਚੀਜ਼ ਨੂੰ ਸਮਝਣ।
ਜਿਵੇਂ ਸਟੋਰੀ 'ਚ ਆਂਟੀ ਨੇ ਮੇਰਾ ਪੂਰਾ ਸਪੋਰਟ ਕੀਤਾ ਤੇ ਆਂਟੀ ਨੇ ਆਪਣੀਆਂ ਸਹੇਲੀਆਂ ਨੂੰ ਇਨਵਾਈਟ ਕਰ ਲਿਆ। ਤੇ
ਤੇ ਬਿਲਕੁਲ ਜੀ, ਘਰ ਵਿੱਚ ਹੀ ਉਸ ਤਰ੍ਹਾਂ ਦਾ ਮਾਹੌਲ ਆਪਾਂ ਕਰ ਲਿਆ, ਇਹ ਨਹੀਂ ਕਿ ਜ਼ਰੂਰੀ ਆਪਾਂ ਘਰੋਂ ਬਾਹਰ ਜਾ ਕੇ ਕਰ ਸਕਦੇ ਹਾਂ।
ਬਾਹਰ ਬਾਹਰ ਜਾ ਕੇ ਕਰ ਸਕਦੇ, ਆਪਾਂ ਘਰ ਵਿੱਚ ਹੀ ਕਰ ਸਕਦੇ ਹਾਂ।
ਹਾਂ,
ਜ਼ਰੂਰੀ ਨਹੀਂ ਕਿ ਆਪਾਂ ਕਿਤੇ ਬਾਹਰ ਹੀ ਜਾਣਾ ਜਾਂ ਕਿਤੇ, ਹਨਾ। ਗਰਮੀ ਵੈਸੇ ਹੀ ਬੜੀ ਆ।
ਮਤਲਬ ਵੇਖੋ ਜੀ, ਜਿਸ ਤਰ੍ਹਾਂ ਭੈਣ ਜੀ ਨੇ ਸਾਨੂੰ ਬੁਲਾ ਲਿਆ, ਹਰ ਇੱਕ ਜਨਾਨੀ ਦੀ ਇੱਕ ਦੋ ਸਹੇਲੀਆਂ ਹੁੰਦੀਆਂ, ਗਾਂਹ ਉਸ ਜਨਾਨੀ ਦੀਆਂ ਦੋ ਤਿੰਨ ਸਹੇਲੀਆਂ ਹੁੰਦੀਆਂ, ਇਕੱਠਾ ਕਰਕੇ ਤੇ ਸਾਡਾ ਇੱਕ ਪਰਿਵਾਰ ਬਣ ਜਾਂਦਾ।
ਹੋਰ ਦੋ ਸਹੇਲੀਆਂ ਹੁੰਦੀਆਂ।
ਤੇ ਇਹਨਾਂ ਨੇ ਸੱਦ ਕੇ ਬਹੁਤ ਵਧੀਆ ਜੀ। ਤੇ ਸਾਰੇ ਜਾਣੇ ਨੂੰਹਾਂ ਦਾ ਧਿਆਨ ਰੱਖਿਆ ਕਰੋ। ਇਹ ਤੁਹਾਡਾ ਦਿਲ ਲੱਗ ਜਾਂਦਾ ਹੋਊਗਾ ਸ਼ਾਇਦ ਕਿਸੇ ਦਾ ਨੂੰਹਾਂ ਨੂੰ ਪੇਕੇ ਭੇਜ ਕੇ, ਪਰ ਸਾਡਾ ਨਹੀਂ ਜੇ ਦਿਲ ਲੱਗਦਾ।
ਮੈਂ ਤੇ ਕਿਰਨ ਨੂੰ ਖੁਸ਼ ਕਰਨਾ ਸੀ, ਬਸ ਕਰਤਾ। ਕਿਰਨ ਖੁਸ਼, ਮੈਂ ਵੀ ਖੁਸ਼।
ਕਰਤਾ, yes, I am happy. So thank you ਜੀ। ਇਹ ਸਾਡੀ ਸਟੋਰੀ ਸਪੈਸ਼ਲ ਸਾਵਨ ਦੇ ਉੱਤੇ ਬਣਾਈ ਗਈ ਹੈ ਤੇ ਉਹਨਾਂ ਸਾਰੀਆਂ ਕੁੜੀਆਂ ਤੇ ਬਣਾਈ ਗਈ ਹੈ ਜਿਹੜੀਆਂ ਕਿ ਦੂਸਰੇ ਸ਼ਹਿਰ ਤੋਂ ਆਉਂਦੀਆਂ। ਤੇ ਜੇ ਤੁਹਾਨੂੰ ਸਾਡੀ ਸਟੋਰੀ ਵਧੀਆ ਲੱਗੀ ਹੋਵੇ, ਸਾਡੀ ਸਟੋਰੀ ਨੂੰ ਜ਼ਰੂਰ ਜ਼ਰੂਰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਕਮੈਂਟ ਕਮੈਂਟਾਂ 'ਚ ਬਿਲਕੁਲ ਨਾ ਭੁੱਲਿਓ।
ਸਸ ਕਰਕੇ ਦੱਸਿਓ, ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਤੇ ਨਾਲੇ ਜਿਹੜਾ ਥੱਲੇ ਇੱਕ ਬੈਲ ਆਈਕਨ ਹੁੰਦਾ ਨਾ,
ਹਾਂ, ਉਹ ਹੁੰਦੀ ਬੈਲ ਆਈਕਨ ਹੁੰਦਾ ਨਾ, ਘੰਟੀ ਹੁੰਦੀ ਹੈ ਜਿਹੜੀ, ਉਹਨੂੰ ਕੀ ਕਰਨਾ ਹੈ?
ਉਹਨੂੰ ਜ਼ਰੂਰ ਪ੍ਰੈ ਟਨ।
ਕੀ ਕਰਨਾ ਹੈ? ਟਨ। ਕੀ ਕਰਨਾ ਹੈ?
ਟਨ।
ਤੁਸੀਂ ਤੁਸੀਂ ਦਾਦੀ ਜੀ ਤੇ ਬੋਲੋ, ਤੁਸੀਂ ਕੀ ਕਰਨਾ ਹੈ? ਘੰਟੀ ਕਿਸ ਵੇਲੇ?
ਟਨ।
ਹਾਂ।
ਹਾਂ, ਬਿਲਕੁਲ ਇਸ ਤਰ੍ਹਾਂ ਹੀ ਪੂਰੇ ਪੂਰੇ ਸਾਢੇ ਬਾਰਾਂ ਵਜੇ ਤੁਹਾਡੇ ਕੋਲ ਨੋਟੀਫਿਕੇਸ਼ਨ ਆ ਜਾਊਗਾ ਸਾਡੀ video the.
ਫੇਰ ਹੀ ਵੱਜਣੀ ਆ।
Thank you so much ਜੀ।